ਕੰਜਰ ਦੇ ਨੂੰ ਉਹਦੇ ਕੋਲ ਜਾ ਆਉਂਦਾ, ਅਫਸਰ ਨੇ ਸੱਦੇ ਸੀ ਅੱਜ। ਮੈਂ ਕੱਲ੍ਹ ਵੀ ਕਹਿੰਦਾ ਸੀ, ਕੱਲ੍ਹ ਵੀ ਕਹੀ ਜਾਂਦਾ ਸੀਗਾ, ਕਹਿੰਦਾ ਸੀ ਜਾਊਂਗਾ ਜਾਊਂਗਾ, ਫੇਰ ਨਹੀਂ ਕੰਜਰ ਦਾ ਗਿਆ। ਉਹਨੇ ਅਫਸਰ ਨੇ ਕਈ ਸੁਨੇਹੇ ਭੇਜਤੇ, ਨਾ ਤਾਂ ਉਹ ਕੰਜਰ ਦਾ ਭੋਲਾ ਦੱਸਦਾ ਗਾ ਵੀ ਤੈਂ ਸੁਨੇਹਾ ਲਾਇਆ ਸੀ ਭਾਈ ਸਾਨੂੰ ਸੱਦਿਆ, ਤੁਸੀਂ ਵਗ ਜਾਓ। ਉਹ ਵੀ ਨਹੀਂ ਵੀ ਨਹੀਂ ਕੋਈ ਸੁਨੇਹਾ ਲਾਇਆ, ਭੈਣ ਦੇ ਬੜਾ ਔਖਾ ਹੋ ਗਿਆ। ਮੈਂ ਕਿਹਾ ਕੰਜਰ ਤੂੰ ਲੋਨ ਕਰਾ ਲਾ, ਲੋਨ ਕਰਾ ਕੇ ਤੂੰ ਭੈਣ ਦੇ ਯਾਰ ਦਾ ਮੱਛੀ ਫਾਰਮ ਖੋਲ੍ਹ ਲਾ, ਚਾਹੇ ਤੂੰ ਆਪਦਾ ਆਹ ਬੱਕਰੀਆਂ ਤੇ ਕਰਾ ਲਾ ਲੋਨ, ਮੱਝਾਂ ਤੇ ਕਰਾ ਲਾ, ਭੈਣ ਦੇ ਯਾਰ ਦਾ ਕੋਈ ਨਾ ਕੋਈ ਤਾਂ ਤੂੰ ਲੋਨ ਕਰਾ ਲਾ। ਲੋਨ ਕਰਾ ਕੇ ਆਪਾਂ ਕੰਜਰ ਦਾ ਵੀ ਕਾਮਯਾਬ ਹੋ ਜਾਵਾਂਗੇ। ਜ਼ਮੀਨ ਲਾਇਆ ਕਰ ਸਾਰੀ ਠੇਕੇ ਤੇ, ਭੈਣ ਚੋਦੀ ਮੱਛੀ ਫਾਰਮ ਖੋਲ੍ਹ ਕੇ ਬਹਿ ਗਿਆ। ਚੰਗਾ, ਜਦੋਂ ਗੌਰਮੈਂਟ ਕਹਿੰਦੀ ਮੈਂ ਸਬਸਿਡੀ ਦਿੰਦੀ ਹਾਂ, ਤੁਸੀਂ ਕਿਉਂ ਨਹੀਂ ਆਪਦਾ ਨਾ ਕੋਈ ਕੰਮ ਚਲਾਉਂਦੇ ਕਾਰੋਬਾਰ ਖੇਤੀਬਾੜੀ ਦੇ? ਭੈਣ ਚੋਦਾ ਜਾਂ ਇੱਕ ਪਾਸੇ ਖੇਤੀ ਹੋਵੇ, ਨਾਲ ਦਸ ਮਹੀਆਂ ਰੱਖੀਆਂ ਹੋਣ, ਚੰਗਾ ਬਣਾਈ ਹੋਵੇ ਡੇਅਰੀ ਫਾਰਮ, ਭੈਣ ਚੋਦਾ ਦਸ ਗਾਵਾਂ ਲਿਆ, ਚੰਗਾ ਸ਼ੈੱਡ ਸ਼ੁੱਡ ਪਾ ਕੇ ਵਧੀਆ ਚਲਾ ਲਾ ਕੰਮ। ਕੀ ਚੋਦਿਆ ਵੀ ਰੋਜ਼ ਦਾ ਤੇਰਾ ਦੋ ਹਜ਼ਾਰ ਦਾ ਦੁੱਧ ਪਿਆ ਗਿਆ, ਮਹੀਨੇ ਦਾ ਸੱਠ ਹਜ਼ਾਰ ਰੁਪਇਆ ਹੋ ਗਿਆ, ਤੇ ਸਾਲ ਦਾ ਤਾਂ ਤੇਰਾ ਕਿੰਨਾ ਬਣ ਗਿਆ? ਦੋ ਢਾਈ ਲੱਖ ਬਣ ਜਾ ਕਰੂਗਾ। ਵੱਧ ਪਾਵੇਂਗਾ ਭਾਈ, ਵੱਧ ਆਮਦਨ ਹੋ ਜੂਗੀ। ਵਿਆਹ ਤੋਂ ਨੀ ਕੰਜਰ ਨੇ ਸਹੀ ਦੱਸੀ ਸੀ ਮੈਨੂੰ, ਕਹਿੰਦਾ ਤੈਂ ਲੋਨ ਕਰਾ ਕੇ ਆਪਦਾ ਕੋਈ ਕੰਮ ਚਲਾ ਲਓ, ਕਾਮਯਾਬ ਹੋ ਜਾਓਗੇ, ਨਹੀਂ ਤਾਂ ਮਰੋਗੇ ਭੁੱਖੇ। ਖੇਤੀਆਂ 'ਚੋਂ ਬਚਦਾ ਨਹੀਂ ਕੁਛ, ਕਰਦਾ ਨਹੀਂ ਗਾ। ਆਏ ਗੇੜੇ ਅੱਗੇ ਤਾਂ ਸਪਰੇਅ ਵਾਲੇ ਦੀ ਪੂਰੇ ਹੋ ਗਏ, ਉਹਦਾ ਗੁੜ ਚਾਹ ਵਾਲੇ ਦੀ ਪੂਰੇ ਹੋ ਗਏ, ਪੈਸੇ ਤਾਂ ਬਚੇ ਹੀ ਨਹੀਂ ਗੇ। ਵੀ ਪੈਸਾ ਇੱਕ ਸਾਲ ਪੰਜ ਸਾਲ ਹੋ ਗਏ ਸੱਤ ਤੈਨੂੰ ਕਬੀਲਦਾਰੀ ਫੜੀ ਨੂੰ, ਬਚਦੇ ਨਹੀਂ, ਫਸਲ ਦੇ ਬਰਾਬਰ ਹੋ ਜਾਂਦੇ ਆ। ਫਿਰ ਤੂੰ ਦੱਸ ਕਾਹਦਾ ਸੀਰੀ ਲੱਗਿਆ? ਕੰਜਰ ਦੇ ਠੇਕੇ ਤੇ ਦੇ ਕੇ ਰੁਪਈਆ ਦੋ ਲੱਖ ਬੈਠੇ ਠੇਕੇ ਦਾ, ਰੋਜ਼ ਦਾ ਧੀ ਚੋਦਾ ਦੋ ਹਜ਼ਾਰ ਪੰਦਰਾਂ ਸੌ ਦਾ ਦੁੱਧ ਭਾਵੇਂ ਜੇ ਵਧਾ ਲਏਗਾ ਤਾਂ ਰੋਜ਼ ਪੰਜ ਹਜ਼ਾਰ ਦਾ ਹੀ ਪਾ ਲਏਗਾ ਭਾਈ। ਮਹੀਨੇ 'ਚ ਹੋ ਗਿਆ, ਦੇਖ ਲੈ ਤੂੰ, ਦਸ ਦਾ ਹੋ ਗਿਆ ਤੇ ਇਹ ਦੋ ਹਜ਼ਾਰ ਦਾ ਪਿਆ, ਦਸ ਦਿਨਾਂ ਦਾ ਵੀਹ ਹਜ਼ਾਰ ਦਾ ਹੋ ਗਿਆ, ਮਹੀਨੇ ਦਾ ਸੱਠ ਹਜ਼ਾਰ ਦਾ ਪੈਂਦਾ। ਭੈਣ ਦਾ ਯਾਰਾ ਸਾਲ 'ਚ ਤੂੰ ਪਾ ਦਿਆ ਕਰੇਗਾ ਸੱਤ ਅੱਠ ਲੱਖ ਦਾ ਦੁੱਧ। ਜਿਹੜੇ ਤੇਰੇ ਕੋਲੇ ਠੇਕੇ ਵਾਲੇ ਹੋਣਗੇ ਉਹ ਵੀ ਤੇਰੇ ਮੁੱਠੀ 'ਚ ਆ।
ਖਪੀ ਜਾਣਾ ਖਪੀ ਜਾ, ਭੈਣ ਦਾ ਖਸਮ ਨਾ ਹੋਵੇ ਵੀ ਤੂੰ ਮੇਰੇ ਨਾਲ ਕਰਾ ਦੇ ਲੋਨ ਭੈਣ ਦਾ ਯਾਰ, ਮੈਂ ਪੰਜ ਚਾਰ ਸਾਲਾਂ ਨੂੰ ਮਰ ਹੀ ਜਾਣਾ, ਨਾਲੇ ਤੇਰੇ ਮਾਫ ਹੋ ਜਾਣਗੇ। ਇੱਥੇ ਫਿਰਦਾ ਟੱਕਰਾਂ ਮਾਰਦਾ ਧੀ ਦਾ ਯਾਰ ਕੰਧਾਂ ਨਾਲ, ਆਖੇ ਮੈਨੂੰ ਬਾਹਰਲੇ ਦੇਸ਼ ਹੀ ਤੋਰ ਦਿੱਤਾ। ਬਾਹਰ ਵੀ ਭਾਈ ਜਦੋਂ ਚੌਵੀ ਘੰਟੇ ਕੰਮ ਕਰੀ ਜਾਂਦੇ, ਉਹ ਕਹਿੰਦੇ ਭਾਈ ਬਚਨ ਬਚਾਉਣ ਨੂੰ ਕੁਛ ਨਹੀਂ, ਕੱਲਾ ਇੱਕ ਹਾਂ ਵਡਿਆਈ ਜ਼ਰੂਰ ਹੋ ਜਾਂਦੀ ਆ ਵੀ ਮੁੰਡਾ ਬਾਹਰ ਗਿਆ ਹੋਇਆ, ਸੀਰੀ ਲੱਗਿਆ ਦਿਨ ਰਾਤ ਬਚਦਾ ਕੁਛ ਨਹੀਂ, ਸਾਰੀ ਉਮਰ 'ਚ ਸਾਥੋਂ ਘਰ ਨਹੀਂ ਬਣਦਾ ਘਰ। ਇੱਥੇ ਆਪਾਂ ਪੰਜਾਬ 'ਚ ਤਾਂ ਆਪਦੀ ਉਮਰ ਉਮਰ 'ਚ ਘਰ ਬਣਾ ਜਾਂਦੇ ਨਾ ਚੰਗੇ ਸੰਦ ਲਏ ਨੇ, ਉੱਥੇ ਕਹਿੰਦੇ ਸਾਰੀ ਉਮਰ 'ਚ ਬੰਦੇ ਦੇ ਘਰ ਨਹੀਂ ਖਰੀਦੀਦਾ ਆਪਦਾ ਮੁੱਲ ਲੈ ਕੇ, ਇੰਨੇ ਖਰਚੇ ਪੈਂਦੇ ਆ। ਉਹ ਤਾਂ ਠੀਕ ਹੈ, ਇੱਕ ਉਸ ਦੇਸ਼ ਦੀ ਭਾਈ ਪੈਸੇ ਦੀ ਕੀਮਤ ਜ਼ਿਆਦਾ ਹੈਗੀ, ਉਹਦਾ ਕਰਕੇ ਆਪਣੇ ਇੱਧਰ ਜ਼ਿਆਦਾ ਕੀਮਤ ਵੱਟੀ ਜਾਂਦੀ ਹੈ। ਕੀ ਤੂੰ ਬਾਹਰ ਕੱਢਣਾ ਸੀ ਜਾ ਕੇ ਬੇਲੇ ਕਹੇ ਕੰਮ ਦੇ ਤਾਂ ਇੱਥੇ ਨਹੀਂ ਹੱਥ ਲਾਉਂਦੇ, ਭੈਣ ਦਾ ਯਾਰ ਨਾ ਹੋਵੇ ਤਾਂ। ਚੱਲ ਲੰਮਾ ਪਤਾ ਇਹ ਜਾਇਆ ਵੀ ਉਹਦੇ ਕੋਲੇ ਕੰਜਰ ਦਾ ਕਰਾ ਲੈ। ਨਹੀਂ ਪਿਆ ਓਏ, ਓਏ ਨਹੀਂ ਪਿਆ, ਕਿੱਧਰ ਗਿਆ ਹੋਇਆ ਯਾਰ? ਇਹ ਆ ਜੂਗਾ। ਚੱਲ ਮੈਂ ਜਾ ਕੇ ਆਵਾਂ। ਨਹੀਂ ਬੇਲੇ ਆਉਣਾ ਤਾਂ ਕੀ ਆ ਭੈਣ ਦੇ ਖਸਮ ਨੇ, ਐਨੇ ਆਉਣ ਵਾਲਾ ਹੋਵੇ ਤਾਂ ਭਾਈ ਕੰਮ ਹੀ ਨਾ ਕਰ ਲਿਆ ਹੁੰਦਾ। ਆਈ ਨਹੀਂ ਪਿਆ ਓਏ, ਓ ਨਹੀਂ ਪਿਆ, ਨਹੀਂ ਪਿਆ ਓਏ,
ਆਓ।
ਕੀ ਕਰੀ ਜਾਂਦਾ ਓਏ?
ਕੁਛ ਨੀ ਤਾਇਆ, ਕੱਖ ਜੇ ਕੱਢੀ ਜਾਂਦਾ।
ਉਹ ਭੋਲੇ ਨੇ ਸੁਨੇਹਾ ਲਾਇਆ ਸੀ ਅੱਜ ਫੇਰ ਓਏ।
ਕਿਵੇਂ?
ਉਹ ਕਹਿੰਦਾ ਜੀ ਅਫਸਰ ਭਾਈ ਜੇ ਕੰਮ ਕਰਾਉਣਾ ਕੋਈ ਕਰਾ ਲਓ।
ਕਰਾ ਲਾਂਗੇ ਤਾਇਆ, ਕਰਾ ਲਾਂਗੇ, ਕੋਈ ਨੀ।
ਹੈਂ? ਉਹ ਇਸ ਤੋਂ ਬਾਅਦ ਕਦੋਂ ਕਰਾਵੇਂਗਾ ਯਾਰ?
ਉਹ ਸਾਡੇ ਕੰਮ ਧੰਦੇ ਪਏ ਆ ਮਾੜੇ ਮਾੜੇ ਨਾਲ, ਆ ਦੇਖ ਕੱਖ ਕੱਖ ਕੱਢਣਾ ਇਹ ਚੋਂ।
ਕੱਖ ਤਾਂ ਫੇਰ ਸਵੇਰੇ ਕੱਢ ਲੈਂਦਾ, ਕਿੰਨੇ ਕੁ ਸੀਗੇ
ਕੱਢ ਦਿੰਦੇ ਹੁਣੀ, ਮੁੜ ਕੇ ਟਾਈਮ।
ਯਾਰ, ਅੱਜ ਸੁਨੇਹਾ ਰੋਜ਼ ਲਾਈ ਜਾਂਦਾ।
ਉਹ ਤਾਇਆ, ਹਾਲੇ ਤਾਂ ਟਾਈਮ ਨਹੀਂ ਯਾਰ, ਤੇਰਾ ਕੱਖ ਕੋ ਕੱਢਣ ਦੇ ਮੈਨੂੰ।
ਕੰਜਰ ਦਾ ਆਖੇ ਨਹੀਂ ਲੱਗਦਾ, ਦੇਖ ਰੋਜ਼ ਕਹਿ ਦੇਣਾ। ਉਹ ਅਫਸਰ ਨੇ ਆਖਿਆ ਜੀ, ਕਹਿੰਦਾ ਹੁਣ ਤਾਂ ਭਾਈ ਹੈਗਾ ਮੈਂ ਕਾਗਜ਼ ਪੱਤਰ ਮੈਨੂੰ ਦੇ ਜੋ, ਮੈਂ ਲੋਨ ਤੁਹਾਡਾ ਪਾਸ ਕਰਾ ਦਿੰਦਾ, ਤੇ ਮੁੜ ਕੇ ਭਾਈ ਮੈਨੂੰ ਨਾ ਆਖਿਓ ਜੇ ਮੇਰੀ ਬਦਲੀ ਹੋ ਗਈ, ਮੈਥੋਂ ਨਹੀਂ ਹੋਣਾ ਪਾਸ।
ਹਾਂ ਹਾਂ। ਅੱਛਾ।
ਤੇ ਭਾਵੇਂ ਤਾਂ ਉਹ ਕਹਿੰਦਾ ਤਾਇਆ ਮੱਛੀ ਦਾ ਵਾਲਾ ਚਲਾ ਲਿਓ, ਤੇ ਚਾਹੇ ਭਾਵੇਂ ਕਹਿੰਦਾ ਤਾਇਆ ਡੇਅਰੀ ਵਾਲਾ ਚਲਾ ਲਿਓ, ਚਾਹੇ ਕਹਿੰਦਾ ਤਾਇਆ ਕੁਛ ਕੋਈ ਦੋ ਸੰਦ ਲੈ ਕੇ ਆਪਦਾ, ਭਾਵੇਂ ਤਾਂ ਆਪਦਾ ਕੰਪਾਈਨ ਲੈ ਲਿਓ, ਭਾਵੇਂ ਕੋਈ ਹੋਰ ਸਾਧਨ ਲੈ ਲਿਓ, ਉਹ ਕੰਮ ਚਲਾ ਲਓ।
ਹਾਂ ਹਾਂ ਹਾਂ।
ਬਿਜ਼ਨਸ ਕਹਿੰਦਾ, ਉਹ ਕਹਿੰਦਾ ਵੀ ਬਿਜ਼ਨਸ ਚਲਾਓ, ਕੋਈ ਚਲਾਓ ਵੀ ਤੁਹਾਨੂੰ ਜਦੋਂ ਦੇਈ ਜਾਂਦੀ ਹੈ ਗੌਰਮੈਂਟ।
ਅੱਛਾ। ਤੇਰਾ ਮੱਛੀ ਵਾਲਾ ਤਾਂ ਨਹੀਂ ਚਲਾਉਂਦੇ ਤਾਇਆ, ਉਹ ਨਹੀਂ ਲੋਟ ਆਉਂਦਾ ਯਾਰ।
ਕਿਉਂ ਓਏ?
ਯਾਰ ਉਹ ਤਾਂ ਪਾਪ ਵਾਲਾ ਕੰਮ ਆ ਯਾਰ।
ਪਾਪ ਨੂੰ ਕੀ ਹੁੰਦਾ ਯਾਰ, ਆਪਾਂ ਤਾਂ ਰੁਪਈਏ ਲੈਣੇ ਆ ਯਾਰ, ਪਾਪ ਨੂੰ ਆਪਾਂ ਨੂੰ ਕੀ ਆ?
ਓਏ ਆਪਾਂ ਤਾਂ ਆਪਾਂ ਤਾਂ ਰੁਪਈਏ ਲੈਣੇ ਗਾਹਾਂ ਯਾਰ, ਵੱਢ ਦਿੰਦੇ ਵਿਚਾਰੀਆਂ ਨੂੰ ਮਾਰ ਦਿੰਦੇ ਆ।
ਤੇ ਫਿਰ ਖਾਈ ਜਾਂਦੇ ਖਾਈ ਜਾਂਦੇ ਭਾਈ।
ਨਹੀਂ ਯਾਰ, ਉਹ ਨਹੀਂ ਲੈਂਦੇ।
ਫਿਰ ਹੋਰ ਕਾਹਦਾ ਚਲਾਵੇਂਗਾ?
ਹੋਰ ਦੇਖ ਲਾਂਗੇ, ਕੋਈ ਸੰਦ ਲੈ ਲਾਂਗੇ ਯਾਰ।
ਸੰਦ ਲੋਹਾ ਕੀ ਪਤਾ ਇਹ ਸਿੱਧਾ ਪਵੇ ਨਾ ਪਵੇ ਯਾਰ।
ਦੇਖੀ ਜਾਊ, ਕੁਛ ਨਹੀਂ ਹੁੰਦਾ ਯਾਰ, ਉਹ ਲੈ ਲਾਂਗੇ ਮਸ਼ੀਨ ਮਸ਼ੀਨ।
ਜਾਂ ਐਂ ਕਰ ਓਏ, ਬੱਕਰੀਆਂ ਤੇ ਲੈ ਚਲਾ ਲਾ ਕੰਮ।
ਹਾਂ। ਬੱਕਰੀਆਂ ਵਾਲਾ ਤਾਂ ਯਾਰ ਉਹ ਵੀ ਨਹੀਂ ਲੋਟਦਾ ਯਾਰ।
ਉਹ ਵੀ ਫਿਰ ਵੱਢਣ ਵਾਲੇ ਜਾਂਦੇ ਆ ਹਨਾ।
ਹਾਂ, ਉਹ ਵੀ ਗਾਹਾਂ ਵੱਢਣ ਚ ਹੀ ਜਾਂਦੀ ਆ।
ਭੈਣ ਦਾ ਖਸਮਾ, ਐਂ ਤਾਂ ਆਪਾਂ ਮਾਰਤੇ, ਫੇਲ ਕਰਤੇ, ਅੱਗੇ ਉਹ ਤਾਂ ਵੱਢਣ ਵਾਲਿਆਂ ਚ ਵਗ ਜਾਂਦੀ ਆ।
ਹੋਰ ਹੋਰ
ਫਿਰ ਕੰਮ ਕਿਹੜਾ ਚਲਾਉਂਗੇ ਯਾਰ ਤੁਸੀਂ?
ਹਾਂ, ਉਹੀ ਤਾਂ ਗੱਲ ਹੈ ਤਾਂ। ਦੇਖਦੇ ਹਾਂ, ਲੋਹੇ ਵਾਲਾ ਹੀ ਦੇਖਦੇ ਹਾਂ ਤਾਂ ਕੋਈ।
ਹੈਂ?
ਉਹ ਦੇਖਦੇ ਹਾਂ, ਮਸ਼ੀਨ ਮਸ਼ੂਨ ਹੀ ਲੈ ਲਾਂਗੇ।
ਭਾਵੇਂ ਦਸ ਮਹੀਨਾ ਲੈ ਲਾ ਭਾਈ, ਉਹ ਤਾਂ ਕਹਿੰਦਾ ਦਸ ਗਾਵਾਂ ਲੈ ਲਾ, ਉਹ ਤਾਂ ਚੋਣਾ ਪਿਆ ਕਰੂ ਤੜਕੇ ਉੱਠ ਕੇ ਸੰਧਿਆ, ਦੇਖ ਲਾ ਉਹ ਕੰਮ ਤਾਂ ਹੈ ਨਹੀਂ ਕੋਈ।
ਹਾਂ, ਪੰਗਾ ਗੱਲ।
ਫਿਰ ਦੁੱਧ ਤਾਂ ਲੈ ਜਾ ਕਰਨਗੇ ਇੱਥੋਂ ਘਰੋਂ ਚੱਕ ਕੇ।
ਅੱਛਾ।
ਹਾਂ, ਉਹ ਕਹਿੰਦੇ ਤੇ ਮੈਨੂੰ ਤਾਂ ਸਾਰਾ ਸਮਝਾਇਆ ਸੀ ਉਹਨੇ ਵੀ ਤੁਹਾਨੂੰ ਇੰਨਾ ਬੈਨੀਫਿਟ ਹੈਗਾ, ਮੰਨ ਲਾ ਵੀ ਜਿਹੜਾ ਲਾਉਣਾ ਨਹੀਂ ਤਾਂ ਤੁਸੀਂ ਨਾਲ ਦੀ ਨਾਲ ਕਿਸ਼ਤਾਂ ਭਰੀ ਜਾਓਗੇ, ਮੰਨ ਲਾ ਗੌਰਮੈਂਟ ਨੂੰ ਤੋੜ ਫੋੜ ਕੇ ਦੇਣੇ ਆ।
ਹੂੰ। ਅੱਛਾ। ਹਾਂ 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 ਹਾਂ।
ਤੇ ਕਹਿੰਦਾ ਤੁਸੀਂ ਤਾਂ ਇਹ ਪੰਜ ਚਾਰ ਸਾਲਾਂ ਜ਼ਿਆਦਾ ਲੋਨ ਕਲੀਅਰ ਕਰ ਲਓਗੇ, ਨਾਲੇ ਤੁਹਾਨੂੰ ਸੰਦ ਦਾ ਸੰਦ ਰਹਿ ਜਾਊਗਾ, ਨਾਲੇ ਕੰਜਰ ਦਾ ਦੁੱਧ ਪੀਂਦੇ ਹੋ ਜਾਂਗੇ, ਤਕੜੇ ਹੋ ਜਾਂਗੇ ਦੁੱਧ ਪੀ ਪੀ ਕੇ, ਘਿਓ ਖਾ ਖਾ ਕੇ।
ਇਹ ਤਾਂ ਹੈ ਤਾਂ। ਹਾਂ, ਇਹ ਤਾਂ ਹੈ।
ਚਲਾ ਮੇਰਾ ਸ਼ੇਰ ਯਾਰ ਕੋਈ ਨਾ ਕੋਈ ਜਾ ਕੇ ਆਈ ਫਿਰ ਉਹਦੇ ਕੋਲੇ ਯਾਰ।
ਕਰਦੇ ਆ, ਦੇਖਦੇ ਆ ਤਾਂ ਕੋਈ। ਜਾ ਆਊਂ, ਕੋਈ ਗੱਲ ਨਹੀਂ।
ਇੱਕ ਤਾਂ ਕੰਜਰਾਂ ਦੇ ਤੂੰ ਘੌਲੀ ਵਾਲਾ ਯਾਰ ਬੰਦਾ ਹਨਾ।
ਉਹ ਯਾਰ, ਕੰਮ ਧੰਦਿਆਂ ਚ ਤਾਂ ਟਾਈਮ ਨਹੀਂ ਲੱਗਦਾ।
ਆ ਲੱਗਦਾ ਨਹੀਂ ਟਾਈਮ ਯਾਰ। ਚੰਗਾ ਇਹ ਬਾਗ ਜੀ ਫਿਰ ਅਫਸਰ ਕੋਲੇ ਹੈ।
ਚੰਗਾ।
ਮੈਂ ਪਿਆ ਓਏ।
ਆਓ।
ਕੀ ਕਰੀ ਜਾਂਦਾ?
ਕਿਵੇਂ ਭੁੱਲਿਆ ਓਏ?
ਠੀਕ ਆ ਤਾਂ ਹੋਰ?
ਕੁਛ ਨਹੀਂ, ਕੱਖ ਜੇ ਕੱਢਦਾ।
ਠੀਕ ਆ, ਕੀ ਬਣਾਉਂਦਾ ਫਿਰਦਾ?
ਮੈਂ ਤਾਂ ਨੇਬੇ ਕੋਲ ਹੀ ਆਇਆ ਕੰਮ।
ਚੱਲ ਭਾਈ ਕਰੋ ਕੰਮ ਤਾਂ ਕਰਨਾ ਹੀ ਆ।
ਕਿਵੇਂ ਨੇ ਪਿਆ ਓਏ?
ਠੀਕ ਹੈ, ਤੂੰ ਦੱਸ।
ਕੀ ਕਰੀ ਜਾਂਦਾ?
ਕੁਛ ਨਹੀਂ ਯਾਰ, ਆਹ ਕੱਖ ਜਿਹਾ ਕੱਢ ਦਾਂਗਾ ਸਬਜ਼ੀ ਚੋਂ।
ਅੱਛਾ, ਠੀਕ ਆ।
ਹੋਰ
ਵਿਹਲਾ ਕੇ ਉਹ ਦਵਾਈ ਬਣਾ ਲੈਂਦੇ ਆਪਾਂ ਯਾਰ।
ਕਿਵੇਂ ਸੀ? ਦਵਾਈ ਯਾਰ, ਅੱਜ ਤਾਂ ਟਾਈਮ ਨਹੀਂ ਲੱਗਣਾ।
ਟਾਈਮ ਨੂੰ ਕੀ ਆ, ਸਿਆਲ ਚ ਪੀ ਲਾਂਗੇ, ਵਧੀਆ ਨਜ਼ਾਰਾ ਆਇਆ ਕਰੂ, ਬੁੱਕਲ ਮਾਰ ਕੇ ਬਹਿ ਜਾ ਕਰਾਂਗੇ।
ਹਾਂ ਯਾਰ, ਊਂ ਤਾਂ ਖੈਰ ਹੈ ਨਿਆਰਾ ਹਨਾ।
ਤੇ ਹੋਰ।
ਗਾਂਹ ਸਿਆਲ ਵੀ ਆਈ ਜਾਂਦਾ ਨਾ।
ਹੂੰ, ਆਪਾਂ ਵੰਡ ਲਾਂਗੇ, ਆਪਦੀ ਰੱਖ ਲਾਂਗੇ ਵੰਡ ਕੇ।
ਦੇਖ, ਚੱਲ ਫਿਰ ਖੇਤ ਭਾਂਡੇ ਭੂੰਡੇ ਲੈ ਚੱਲਾਂਗੇ ਆਪਾਂ।
ਉਹ ਇੱਥੇ ਘਰੇ ਬਣਾ ਲਾਂਗੇ, ਤੁਹਾਡੇ ਕੋਈ ਨਹੀਂ।
ਘਰੇ ਤਾਂ ਓਏ ਸਾਡੇ ਵਾਲਾ ਬੁੜਾ ਹੋਊਗਾ ਯਾਰ।
ਤੇ ਬੁੜੇ ਨੂੰ ਆਪੇ ਪੈ ਪੂਜੂ ਪਰਾਂ, ਕਦੇ ਚਾਹ ਕਰਦੇ ਆ ਅਸੀਂ ਤਾਂ।
ਓਏ ਐਂ ਕਾਹਨੂੰ ਟਲਦਾ ਹੋ, ਆਪਾਂ ਖੇਤ ਹੀ ਬਣਾਵਾਂਗੇ ਖੇਤ ਦਾਰੂ।
ਚੱਲ ਦੇਖ ਲੈ ਕਿੱਥੇ ਬਣਾਉਣੀ ਹੋਈ ਬਣਾ ਲਾਂਗੇ।
ਖੇਤ ਹੀ ਬਣਾ ਲਾਂਗੇ ਆਪਾਂ, ਭਾਂਡੇ ਭੂੰਡੇ ਲੈ ਚੱਲਾਂਗੇ ਤੇ ਉੱਥੇ ਖੇਤ ਹੀ ਬਣਾ ਲਾਂਗੇ।
ਹੂੰ ਹੂੰ ਤੇਰੇ ਕੋਲੇ ਭਾਂਡੇ ਹੈਗੇ ਆ, ਮੈਨੂੰ ਪਤਾ।
ਹਾਂ।
ਤੇ ਹੋਰ ਤਾਂ ਹੀ ਮੈਂ ਲਾਲਚ ਕਰਦਾ।
ਫਿਰ।
ਬਾਗ ਜੋ ਚੱਲ ਦਸ ਦਿਨ ਹੋ ਗਏ ਇਹਨੂੰ ਵੀ, ਅੱਜ ਜਾਣਾ ਸਵੇਰੇ ਜਾਣਾ, ਪਹਿਲਾਂ ਵੀ ਕੰਜਰ ਨੇ ਕੈਸ ਨਹੀਂ ਹੈ ਜਾਇਆ ਨਹੀਂ ਗਿਆ। ਚਲੋ ਮਰਜ਼ੀ ਆ ਭਾਈ ਇਹਦੀ, ਆਪਣੇ ਤਾਂ ਹੀ ਸਾਰੇ ਸੀਗੇ ਭਾਈ। ਹਾਏ, ਚੱਲ ਦਸ ਮਿੰਟ ਕਰਕੇ ਆਰਾਮ ਯਾਰ, ਮੁੜ ਕੇ ਮਾਰ ਕੇ ਆਵਾਂਗੇ ਪਸ਼ੂ ਡੰਗਰ ਕਨੀ ਫਿਰ ਜਿਹੜਾ ਇਹਨੇ ਦੋ ਵਾਲੀ ਚਾਹ ਦਾ ਹੋ ਜੂ ਟਾਈਮ। ਆਏ ਚਾਹ ਪੀ ਲਾਂਗੇ ਘੁੱਟ। ਔਰ ਆਏ ਹਾਏ ਹਾਏ, ਓਹੋ, ਭੈਣ ਦੇ ਲੰਨ ਦਾ ਦਮ ਪੱਟਿਆ ਜਾਂਦਾ ਇੰਨੇ ਚਿਰ 'ਚ ਹੀ। ਦੋ ਮੀਲ ਕੀ ਬਾਟ ਤੁਰੀ ਦਾ, ਹਾਏ, ਦੋ ਪਲਾਂਗ ਨਹੀਂ ਪੱਟੀ ਦੀ। ਓਹੋ, ਤੇ ਦੇ ਲੰਨ ਦਾ ਭੋਲਾ ਕਿਵੇਂ ਆਇਆ ਹੋਇਆ? ਕਹਿੰਦਾ ਭੋਲਾ ਅੱਗੇ ਤਾਂ ਆਇਆ ਨਹੀਂ ਆਪਣੇ। ਊਂ ਨਾ ਭੋਲੇ ਨੂੰ ਦੱਸ ਦੇ, ਭੈਣ ਦਾ ਯਾਰ ਹੈ ਕਮਲਾ ਹੀ। ਸਕੀਮ ਦੱਸਤੀ ਭੋਲੇ ਨੂੰ, ਬਸ ਫਿਰ ਤਾਂ ਆਪਾਂ ਕੋਈ ਦੱਸੀਏ ਸ਼ਰੀਕ ਭਾਈ ਨੂੰ, ਐਵੇਂ ਭੈਣ ਦਾ ਯਾਰ ਇਹ ਕਰਾ ਲਊਗਾ। ਜੇ ਕਰਾ ਗਿਆ ਨਾਲ ਆਪਦਾ ਲੋਨ ਲੋਨ ਕਰਾ ਕੇ ਭਾਈ ਇਹ ਤਾਂ ਆਪਦਾ ਉਹਦੀ ਪਾ ਲਊ ਮੈਸਾਂ ਜਾਂ ਕੋਈ ਸਾਧਨ ਸੱਪਾ ਲਿਆਊ, ਇਹਦਾ ਕੀ ਪਤਾ ਗਾ। ਭੋਲੇ ਨੂੰ ਨਾ ਦੱਸ, ਸ਼ਰੀਕ ਦੀ ਤਾਂ ਜੜਾਂ 'ਚ ਦਾਤੀ ਫੇਰਦੀ ਆ ਭੈਣ ਦੀ ਉਹ ਲਾਨੀ ਦੀ। ਮੋਨਾ ਫਿਰ ਚੰਗਾ ਚਾਹੁੰਦਾ ਜਿੰਨੀ ਦਾਤੀ ਫੇਰੇ ਇਹਨਾਂ ਦੇ ਜੜਾਂ 'ਚ। ਸ਼ਰੀਕ ਨੂੰ ਤਾਂ ਕਾਮਯਾਬੀ ਨਾ ਹੋਣ ਦੇਵੇ। ਸ਼ਰੀਕ ਤਾਂ ਕਹਿ ਦਿੰਦਾ ਮਿੱਟੀ ਦਾ ਮਾਨ ਨਹੀਂ, ਇਹ ਭੈਣ ਚੋਦ ਫਿਰ ਵੀ ਰੁਪਈਆਂ ਦਾ ਹੋਊਗਾ। ਊਂ ਨਾ ਮੇਰਾ ਸਾਲਾ ਕਾਮਲਾ ਜਿਹਾ ਦੱਸ ਦੇ ਕਿਤੇ ਆਪਣੇ ਵਾਲਾ। ਆਏ ਹੇ ਹੇ। ਆਹ, ਆਪ ਕੋਈ ਬੰਦਾ ਦੱਸਦਾ ਨਹੀਂ ਹੈਗਾ। ਉਹ ਲੋਕ ਲਾ ਲਾ ਜੁਗਾੜ ਭੈਣ ਦੇ ਲੰਨ ਚੰਦ ਤੇ ਵਗ ਗਏ, ਆਹ ਸਾਡੇ ਵਾਲੇ ਤੋਂ ਘਰੋਂ ਹੀ ਨਹੀਂ ਨਿਕਲੀਦਾ। ਇੰਨਾ ਚਿਰ ਤਾਂ ਭੋਲਾ ਅਟਕਦਾ ਨਹੀਂ ਹੁੰਦਾ ਯਾਰ ਕਿ ਕੋਈ ਸਾਧਨ ਨੂੰ ਆਇਆ ਹੋਇਆ। ਇਹ ਵੀ ਭੈਣ ਦਾ ਯਾਰ ਠਿੱਪੇ ਠਿੱਪੇ ਵੱਜਦਾ ਰਹੂ, ਆਏ ਨਹੀਂ ਕੋਈ ਸਾਧਨ ਬਣਾ ਲਾ। ਨਾ ਮੋਟਰਸਾਈਕਲ ਆ, ਨਾ ਟਰੈਕਟਰ ਆ ਘਰੇ, ਨਾ ਸਾਈਕਲ ਆ, ਕੁਛ ਨਹੀਂ ਹੈਗਾ। ਇੱਧਰ ਨੂੰ ਭੱਜੂਗਾ, ਅੱਜ ਮੋਟਰਸਾਈਕਲ ਦੇ ਦੇ, ਅੱਜ ਤੁਹਾਡਾ ਟਰੈਕਟਰ ਦੇ ਦੇ, ਸਾਰਾ ਦਿਨ ਗੜੀ ਜਾਂਦਾ ਭੈਣ ਦਾ ਯਾਰ। ਇੰਨਾ ਤਾਂ ਮੈਨੂੰ ਲੱਗਦਾ ਸਾਹਣ ਵੀ ਨਹੀਂ ਮੈਂ ਨੂੰ ਗੜਦਾ ਹੁੰਦਾ ਹੋਣਾ ਜਿੰਨਾ ਭੋਲਾ ਸਾਨੂੰ ਗੜਦਾ। ਇਹਨੂੰ ਆਖੋ ਜਵਾਬ ਦਿਆ ਕਰ ਬਾਈ। ਓਹ, ਚੱਲ ਅੱਖ ਲਾ ਲਾ ਦੋ ਮਿੰਟ। ਭੈਣ ਦੇ ਲ ਗੁੰਨ ਗੁੰਨ ਜੀ ਹਜੇ ਕਰੀ ਜਾਂਦੇ ਆ, ਕੀ ਕਰਦੇ ਹੋਏ? ਆਏ ਹਾਏ, ਲੱਗੇ ਵਿੜਕ ਕਿਤੇ। ਊਂ ਨਾ ਭੈਣ ਦਾ ਲੰਨ ਦੱਸ ਦੇ, ਕਮਲਾ ਹੀ ਆ ਇਹ ਸਾਡੇ ਵਾਲਾ। ਚਲ ਇੱਥੇ ਜੰਗਲੇ ਵੀ ਦੀ ਦੇਖ ਲੈਂਦੇ ਆ ਕੀ ਕਰੀ ਜਾਂਦੇ। ਆਏ ਓਹ ਹੋ, ਕੀ ਭੈਣ ਦੇ ਯਾਰ ਗੁੰਨ ਗੁੰਨ ਜੀ ਕਰੀ ਤੇ ਘੰਟਾ ਹੋ ਗਿਆ ਇਹਨਾਂ ਨੂੰ। ਸੁਣ ਤਾਂ ਸਹੀ।
ਹੈਂ, ਦਾਰੂ? ਉਹ ਪੋਲਾ ਕਰੀ ਜਾਂਦਾ ਲੈ, ਅੱਗੇ ਆਪਾਂ ਦਾਰੂ ਕੱਢੀਏ। ਭੈਣ ਦਾ ਲੌੜਿਆ, ਕੋਈ ਚੱਜ ਦੇ ਕੰਮ ਨਾ ਲਾਈ ਸਾਡੇ ਜਵਾਕ ਨੂੰ, ਦਾਰੂਆਂ ਤੇ ਲਾ ਦੇ, ਨਸ਼ਿਆਂ ਤੇ ਵੀ ਕੀ ਜੜ ਕੱਢਦੇ ਆ। ਅਸੀਂ ਤਾਂ ਜਵਾਕ ਦੀ ਜੜ ਪੱਟੀ ਦੀ ਆ ਭਾਈ। ਸ਼ਰੀਕ ਲਾਉਂਦਾ ਹੀ ਆ ਨਸ਼ੇ ਪੱਤੇ ਤੇ ਆ। ਸ਼ਰੀਕ ਜੇ ਕਦੋਂ ਕ- ਰਾਜੀ ਹੁੰਦਾ, ਨਸ਼ੇ ਤੇ ਲਾ ਦੇ ਕੇ ਲੈ। ਭੈਣ ਚੋਦਾ, ਤੂੰ ਕੋਈ ਕਾਰੋਬਾਰ ਕਰ ਲਾ, ਤਾਂਹੀਓ ਤਾਂ ਮੇਰਾ ਸਾਲਾ ਕੋਈ ਕੰਮ ਨਹੀਂ ਕਰਦਾ। ਇਹ ਤਾਂਹੀਓ ਨਹੀਂ ਕਰਦਾ ਆ, ਇਹ ਠੂਠੀ ਤੇ ਲੱਗਿਆ ਦੋਨੇ ਵੇ, ਠੂਠੀ ਦੇ ਯਾਰ, ਭੈਣ ਦੇ ਯਾਰ। ਮੈਂ ਨਾ ਤਾਂਹੀਓ ਮੈਂ ਵੀ ਕਰਦਾ ਨਾ। ਸਾਡੇ ਵਾਲੇ ਦੇ ਕਦੇ ਕਦੇ ਪੈਰ 'ਚ ਕਿਉਂ ਨਿਕਲਦੇ ਹੁੰਦੇ ਆ? ਜਦੋਂ ਤੂੜੀ ਵਾਲੀ ਕਹਿੰਦੀ ਨੀਰਾ ਨੂਰਾ ਪਾ ਕੇ ਆਊ ਹੱਥ ਨੇ ਜਾਂ ਸੁੱਕ ਖਲਿਆ ਕੇ ਆਊਗਾ, ਆਉਣ ਲੱਗੇ ਦੇ ਪੈਰ ਨਿਕਲਣਗੇ। ਮੈਂ ਵੀ ਆਖਿਆ ਐਂ ਕਿਉਂ ਕਰਦਾ ਹੁੰਦਾ? ਜਦੋਂ ਇਹ ਪਰੇ ਜਾਵੇ ਪਰਦੇ 'ਚ, ਉਦੋਂ ਬਾਅਦ ਘਰੇ ਆਵੇ, ਉਦੋਂ ਪੈਰ ਫੇਰ ਨਿਕਲਣਗੇ। ਇਹ ਪਰਦੇ 'ਚ ਜਾ ਕੇ ਮਾਰਦਾ, ਤੂੜੀ ਵਾਲੀ 'ਚ ਨੱਪ ਨੁੱਪ ਕੇ ਰੱਖਦਾ ਉਹ। ਦੇਖ ਕਰੀ ਜਾਂਦਾ, ਮੈਂ ਬੱਠਾ ਲੈ ਜੂ ਸਾਡੇ ਘਰੋਂ, ਫੇਰ ਕਰਦਾ ਲੈ ਪਤੀਲਾ ਵੀ ਤੁਹਾਡਾ, ਸਾਰਾ ਕੁਝ ਹੀ ਸਾਡਾ। ਭੈਣ ਦੇ ਲੰਨਾ, ਸਾਡੀ ਵੰਡ ਤੇ ਸਾਡਾ ਹੀ ਤੇਲ ਹੈ। ਅੱਗੇ ਬੋਰੀ ਵੀ ਛੋਟੀ ਹੈ ਥੱਲੇ ਵਿਛਾਉਣ ਨੂੰ ਵੇ। ਭੈਣ ਦਾ ਖਸਮ ਨਾ ਹੋਵੇ, ਕੀ ਕਿਤੇ ਤਾਂ ਤੇ ਲੱਗਿਆ ਸਾਡੇ ਵਾਲਾ। ਭੈਣ ਦਾ ਲਾਉਣਾ ਹੋਵੇ। ਦੇਖਾਂ ਤਾਂ ਸਹੀ ਮੈਂ। ਚੱਲ ਇੱਥੇ ਐ ਕਰਦਾ ਮੈਂ, ਉਹ ਕਮਲਾ ਜਿਹਾ ਬਣ ਕੇ ਪੈ ਜਾਂਦਾ, ਪਰ ਕੋ ਦੇਖਣਗੇ ਘਰੋਂ ਭਾਂਡੇ ਤਲ ਜਾਊਗਾ ਨਾ, ਉਦੋਂ ਫੜੂ ਮੇਰੇ ਸਾਲੇ ਨੂੰ। ਬਾਅਦ ਚ ਜਦੋਂ ਜੜ ਜੁੜ ਲਈ ਇੱਥੇ ਕਿਹੜਾ ਛਾਪਿਆ ਬੈਠਾ ਰਿਹਾ, ਬਸ ਐ ਹੋ ਜਾਊਗਾ ਵੀ ਬਾਪੂ ਸੁੱਤਾ ਪਿਆ। ਐਂ ਜੇ ਕਰਕੇ ਛਾਪ ਲਿਆ ਰੇ, ਇਹਨੂੰ ਐ ਹੋਊਗਾ ਵੀ ਸੁੱਤਾ ਪਿਆ ਤੇ ਬੋਲੀ ਨਾ। ਗੁਰਦਿਆਲ ਸਿੰਘ, ਅੱਜ ਚੋਰ ਨੂੰ ਨਾ ਪਾਰ ਚ ਹੀ ਫੜਾਂਗੇ। ਜਿੰਨਾ ਚਿਰ ਚੋਰ ਪਾਰ ਚ ਨਾ ਫੜਿਆ ਜਾਵੇ, ਉਹਨਾਂ ਚਿਰ ਚੋਰ ਕਾਹਨੂੰ ਮੰਨਦਾ ਹੁੰਦਾ? ਕਿੰਨਾ ਹੀ ਭੈਣ ਚੋਰ ਨੂੰ ਮਨਾਈ ਜਾ, ਪਾਰ ਵੀ ਨਹੀਂ ਚੋਰ ਮੰਨਦਾ। ਹਾਂ, ਲੈ ਜਾ, ਲੈ ਜਾ ਬੱਠਲ, ਤੇਰੀ ਭੈਣ ਨੂੰ ਕਢਾ ਲਾ ਤੇਰੀ ਨੂੰ, ਚੱਜ ਦੇ ਕੰਮ ਨਾ ਕਰੀ ਵੇ। ਇਹਨੂੰ ਇਹ ਬਾਪੂ ਤਾਂ ਸੁੱਤਾ ਹੀ ਪਿਆ। ਦੇਖ ਭੈਣ ਦਾ ਖਸਮ, ਸਾਰੇ ਭਾਂਡੇ ਧੋ ਦੂ ਹੁਣ ਘਰ ਦੇ ਭੈਣ ਦਾ ਲਾਨਾ। ਹਾਂ, ਹੱਥ ਨੇ ਗਲਾਸ ਵੀ ਲਿਆਊ, ਦੇਖੀ ਨੇਫੇ 'ਚ ਦੇ ਕੇ ਆਹ ਪਾਣੀ ਵੀ। ਬਸ ਉਹੀ ਗੱਲ ਆ ਗਈ ਨਾ ਕਿ ਤੇਲ ਵੀ ਤੇਰਾ ਤੇ ਮੁੰਡ ਮੁੰਡ ਵੀ ਤੇਰੀ। ਹੂੰ, ਮਾਰ ਲੋ, ਤੇਲ ਵੀ ਨਹੀਂ ਲੱਗਦਾ ਕੋਲੋਂ ਤੁਹਾਡੇ ਭੈਣ ਦੇ ਖਸਮ। ਲੈ ਕੇ ਹੋਰ ਭਾਂਡਾ ਵੀ ਜਾਊ ਹੁਣ। ਹੁਣ ਦੇਖੀ ਹੋਰ ਭਾਂਡਾ ਲੈ ਕੇ ਜਾਊ।
ਮੱਖੀ ਵੀ ਨਾ ਡਾ ਹੁੰਦਾ।
ਸੁੱਤਾ ਪਿਆ ਬਾਪੂ ਤਾਂ। ਪੀਲਾ ਚੱਕਾ। ਹੜਕਾ ਨਾ ਹੁੰਦੀ।
ਲੈ ਕੇ ਭਾਂਡਾ ਹੋਰ ਵੀ ਜਾਊ ਭੈਣ ਚੋਦ। ਉਹ ਓਏ ਪਤੀਲਾ, ਹੁਣ ਪਤੀਲਾ ਲੈ ਗਿਆ ਵੇ ਭੈਣ ਚੋਦ, ਸਾਰੇ ਭਾਂਡੇ ਢੋਊਗਾ। ਮੈਂ ਵੀ ਆ ਦੇਖਦਾ ਦਿਨੇ ਕਈ ਵਾਰੀ ਬੱਠਲ ਨਹੀਂ ਹੁੰਦਾਗਾ, ਪਸ਼ੂ ਡੰਗਰ ਨੂੰ ਨੀਰਾ ਪਾਉਣਾ ਹੁੰਦਾ। ਮੈਂ ਕਹਿੰਦਾ ਬੱਠਲ ਹੈ ਹੀ ਨਹੀਂ, ਤੇ ਜੇ ਹੱਥ ਨੇ ਜੇ ਬੱਠਲ ਆ ਜਾਂਦਾ ਨੇਰੇ ਤੜਕੇ ਭਾਲਦੇ ਤੜਕੇ ਬੱਠਲ ਪਿਆ ਹੁੰਦਾ। ਮੈਂ ਵੀ ਕਹਿਣਾ ਬੱਠ ਭਾਂਡੇ ਜਾਂਦੇ ਦਿਨੇ ਜਾਂਦੇ ਆ, ਜੇ ਜਾਂਦੇ ਆ, ਕਦੇ ਰਾਤ ਨੂੰ ਵਗ ਜਾਂਦੇ ਆ। ਮੈਂ ਕਦੇ ਨਾ ਲੱਗਰਾਂ ਜਾਣ ਲੱਗੇ ਭਾਂਡੇ ਵੀ। ਭੈਣ ਦਾ ਯਾਰ ਬੱਠਲ ਕਿੱਥੇ ਆਵੇ ਨੀਰਾ ਪਾਉਣ ਨੂੰ, ਲੈ ਤਾਂ ਇਹ ਜਾਂਦਾ।
ਉਹ ਲਿਆ ਓਏ, ਆ ਲਿਆਂਦਾ ਬੱਠਲ ਤੇ ਆਹ ਪਤੀਲਾ ਹੈ, ਇਹਨੂੰ ਪੱਲੀ 'ਚ ਬੰਨ ਤੇ ਟਰਾਲੀ 'ਚ ਸੁੱਟ ਕੇ ਲੈ ਕੇ ਚੱਲਾਂਗੇ ਤੇ ਮੈਂ ਲਿਆਉਣਾ ਬਾਲਟੀ ਦਵਾ ਦਵਾ।
ਬੱਲੀ ਨੂੰ ਕੀ ਸੀ ਯਾਰ?
ਉਹ ਪੱਲੀ 'ਚ ਲਪੇਟ ਦਾ ਸਮਾਂ ਦੀ ਪਤਾ ਨਹੀਂ ਲੱਗਦਾ ਕਿਸੇ ਨੂੰ, ਦੇਖ ਲੈਂਦਾ ਅਗਲਾ ਕਈ ਵਾਰੀ। ਇਹ 'ਚ ਬੰਨ ਤੂੰ, ਮੈਂ ਆ ਗਿਆ, ਬਾਲਟੀ ਲੈ ਕੇ ਆਉਣਾ ਮੈਂ। ਲੈ ਬਾਪੂ ਤਾਂ ਸੁੱਤਾ ਪਿਆ ਤੇ ਉਹਨੂੰ ਕੀ ਪਤਾ ਲੱਗਦਾ। ਤੇ ਬਾਲਟੀ ਚੱਕ ਕੇ ਲੈ ਚੱਲ, ਇਹਨੂੰ ਬੜਾ ਪਤਾ ਲੱਗਦਾ, ਸੁੱਤਾ ਪਿਆ ਹੈਗਾ ਤਾਂ। ਸੁੱਤਾ ਪਿਆ ਹੈਗਾ ਇਹ ਤਾਂ। ਲੈ ਬਾਲਟੀ ਰਹਿ ਗਈ ਇਕੱਲੀ, ਇਹ ਵੀ ਲੈ ਗਏ ਵੈਸੇ। ਬਾਲਟੀ ਤਾਂ ਖੇਤੀ ਪਈ ਆਪਣੀ। ਭੋਲੇ ਨੂੰ ਕਹਿੰਦੇ ਇਹਨੂੰ ਵੀ ਲਪੇਟ ਬੱਚੀ।
ਲੈ ਮੇਰੀ ਮੈਂ ਭੈਣ ਨੂੰ ਚਲਾ ਲਾ ਜੀ, ਸਾਰੇ ਭਾਂਡੇ ਲੈ ਗਿਆ ਉਹ ਇਕੱਠੇ ਕਰਕੇ। ਆਏ ਵੇਖਾਂ ਭੁੱਲ ਗਿਆ ਜਾਂ ਨਾਲ ਆ ਕੇ ਕੱਲਾ ਹੀ ਉਹ ਕਰੀ ਜਾਂਦਾ। ਭੋਲੇ ਨਹੀਂ ਲਾਈ ਆ ਉਂਗਲ ਭੈਣ ਚੋਦ ਨੇ। ਮੈਂ ਵੀ ਕਹਿਣਾ ਆਉਂਦਾ ਭੋਲਾ ਰੋਜ਼ ਆਉਂਦਾ ਨਹੀਂ, ਆਉਂਦਾ ਕੋਈ ਦਸ ਵੀਹ ਦਿਨਾਂ ਤੋਂ ਆ। ਵੀ ਕਰਦੇ ਕੀ ਹੋਏ, ਹੋਰ ਤਾਂ ਕੋਈ ਇਹਨਾਂ ਨੇ ਕੀ ਮੁਰਗੇ ਸਾਂਝੇ ਆ ਵੀ ਮੁੜ ਕੇ ਭੋਲਾ ਆਉਂਦਾ ਨਹੀਂਗਾ। ਦਸ ਵੀਹ ਦਿਨਾਂ ਤੋਂ ਦਾ ਮੈਨੂੰ ਪਤਾ ਹੈ ਮੇਰੇ ਸਾਲੇ ਪਾਉਂਦੇ ਹੋਣਗੇ ਸਾਂਝਾ ਗੁੜ ਪਾਉਂਦੇ ਹੋਣਗੇ ਦਸ ਦਸ ਕਿਲੋ ਕੋਈ ਵੀਹ ਵੀਹ ਕਰਕੇ ਵੀ ਵੰਡ ਲਾਂਗੇ। ਬੋਲ ਨਾ ਮੈਂ ਗੁਰਦਿਆਲ ਸਿਆਂ, ਮੈਂ ਦੇਖ ਸਹੀ ਬੋਝ ਬੋਝ ਕੇ ਵੀ ਭੋਲਾ ਨਾਲ ਹੀ ਆ ਕਿ ਕੱਲਾ।
ਉਹ ਵੀ ਭੁੱਲ ਗਿਆ, ਆਖਿਆ ਸੀ ਨਾ ਇਹਦੀ ਭੈਣ ਨੂੰ ਚਦਾਣਾ ਇਹਦੀ। ਦੇਖ ਦੇਖ, ਗੰਢਾਂ ਦਿੰਦੇ ਪੱਲੀ ਚ ਬਲੇਟ ਕੇ ਲੈ ਵੀ ਕੋਈ ਦੇਖ ਨਾ ਲਵੇ। ਭੈਣ ਦਿਆ ਯਾਰਾ, ਹਰੇ ਨੂੰ ਤਾਂ ਛੱਡ ਜਾ ਘਰੇ ਪੱਲੀ ਦੇ, ਕੌਣ ਦੇਖਦਾ ਸੋਨੂੰ ਐਵੇਂ? ਭੈਣ ਦੇ ਖਸਮ ਕਿੱਧਰ ਦੀ ਦੇਖ ਲਾ ਓਏ, ਮੈਂ ਹੈਰਾਨ ਆ ਭੋਲੇ ਤੇ। ਭੈਣ ਦਾ ਯਾਰ ਘਰੋਂ ਕੁਛ ਵੀ ਨਹੀਂ ਲੈ ਕੇ ਆਉਂਦਾ ਓਏ, ਵੀ ਚਲ ਆਇਆ ਭਾਈ ਅੱਧੇ ਭਾਂਡੇ ਲਿਆਵਾਂ, ਨਾ ਭਾਂਡੇ ਵੀ ਬਣਾਈ ਜਾਂਦਾ। ਹੁਣ ਗੁਰਦਿਆਲ ਸਾਹਿਬ ਜੇ ਤਾਂ ਰੌਲਾ ਪਾਉਣੇ ਆ ਤਾਂ ਮਰਦੇ ਆ ਕਿ ਪੀਨੇ ਆਪਾਂ ਵੀ, ਆਪਾਂ ਵੀ ਕਾਣੇ ਆ। ਫੇਰ ਭੋਲਾ ਨਾ ਨਿਆਂ ਦੇਵੇ, ਹੁਣ ਕਿਹਨੂੰ ਪੁੱਛੇ? ਚੱਲ ਛੱਡ ਖੜਾ, ਰੌਲਾ ਹੀ ਨਹੀਂ ਪਾਉਂਦੇ ਆਏ ਆ। ਜੇ ਮੈਂ ਰੌਲਾ ਪਾਉਣਾ ਤਾਂ ਉਧਰੋਂ ਮੁੰਡਾ ਪੀਂਦਾ, ਮੁੰਡਾ ਮੈਥੋਂ ਚੋਰੀਆਂ ਪੀਂਦਾ, ਮੈਂ ਮੁੰਡੇ ਤੋਂ ਚੋਰੀਆਂ ਪੀਂਦਾ। ਜੇ ਰੌਲਾ ਪਾਉਣਾ ਭੈਣ ਦਾ ਯਾਰ ਆਪਣੇ ਤੇ ਵੀ ਕਟਾਪਾ ਚੜੂਗਾ, ਕਹਿਣਗੇ ਤੂੰ ਬੰਦ ਕਰ। ਪੜਦੇ ਨਾਲ ਹੀ ਮੈਂ ਪੀਣਾ, ਪੜਦੇ ਨਾਲ ਹੀ ਮੁੰਡਾ। ਚਲੋ ਚੱਲੀ ਜਾਂਦੇ ਪੜਦਾ ਜਿੰਨਾ ਚਿਰ ਚੱਲੀਦਾ। ਜੇ ਮੈਂ ਰੌਲਾ ਪਾ ਕੇ ਪੜਦਾ ਚੱਕ ਤਾਂ ਫਿਰ ਮੁੰਡਾ ਸ਼ਰੇਆਮ ਹੋ ਜੂਗਾ, ਨਾਲੇ ਮੇਰੀ ਰੁਕ ਜੂਗੀ ਪੀਣੀ ਜਿਹੜੀ ਪਊਆ ਪੀਣਾਗਾ। ਹੁਣ ਪੀ ਲੈਨੇ ਆ ਭਾਈ ਚੋਰੀ ਛਿਪੇ, ਰੌਲਾ ਨਾ ਪਾ। ਬਸ ਉਹ ਵਜ੍ਹਾ ਜੀ ਨਾ ਕਹਿ ਦਾਂਗੇ ਵੀ ਭਾਈ ਬਾਹਲੀ ਨੀ ਮੁੰਡਿਆ ਪੀਂਦੇ ਹੁੰਦੇ ਦਾਰੂ ਪਿਆਲਾ। ਉਹ ਪੀਂਦਾ ਤਾਂ ਆਪਾਂ ਤੋਂ ਝੇਪ ਚ ਹੀ ਆ, ਸਾਹਮਣੇ ਪੀਂਦਾ ਨਹੀਂ। ਚੱਲ ਕੀ ਲੈਣਾ।